ਮਾਨਯੋਗ ਐਸਐਸਪੀ Firozpur ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦ ਜਿਹੜਾ ਕਾਪਾ ਗੈਂਗ ਹੈਗਾ ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ planning ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਦਾ ਜਿਹੜਾ ਪਰਚਾ ਹੈਗਾ ਛਿਹੱਤਰ ਬਟਾ ਚੌਵੀ, ਚੌਵੀ ਅੱਠ ਚੌਵੀ ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ ਤਿੰਨ ਸੌ ਦਸ ਚਾਰ ਤੇ ਤਿੰਨ ਸੌ ਦਸ ਪੰਜ ਵਿੱਚ ਦਰਜ ਕੀਤਾ ਗਿਆ ਹੈ।
ਇਹ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦੇ ਕੋਈ ਮਾਮਲਾ?
ਹਾਂਜੀ ਹਾਂਜੀ ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ। ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਦੋਂ ਸਰ?
ਇਹ ਅਸੀਂ ਇਹਦਾ ਤਾਂ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਹੈ। ਮਾਨਯੋਗ ਐਸਐਸਪੀ Firozpur ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦ ਜਿਹੜਾ ਕਾਪਾ ਗੈਂਗ ਹੈਗਾ ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ planning ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਦਾ ਜਿਹੜਾ ਪਰਚਾ ਹੈਗਾ ਛਿਹੱਤਰ ਬਟਾ ਚੌਵੀ, ਚੌਵੀ ਅੱਠ ਚੌਵੀ ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ ਤਿੰਨ ਸੌ ਦਸ ਚਾਰ ਤੇ ਤਿੰਨ ਸੌ ਦਸ ਪੰਜ ਵਿੱਚ ਦਰਜ ਕੀਤਾ ਗਿਆ ਹੈ।
ਇਹ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦੇ ਕੋਈ ਮਾਮਲਾ?
ਹਾਂਜੀ ਹਾਂਜੀ ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ। ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਦੋਂ ਸਰ?
ਇਹ ਅਸੀਂ ਇਹਦਾ ਤਾਂ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।